ਉਹ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ 5 ਤਰੀਕ ਨੂੰ ਜਿਹੜਾ ਸਰਕਾਰ ਸਹੁੰ ਚੁਕਾਉਣ ਜਾ ਰਹੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਤੇ ਪਹਿਲੋਂ ਕੰਮ ਹੋ ਜਾਣਾ ਚਾਹੀਦਾ ਸੀ। ਜਿਵੇਂ 24 ਤੋਂ 26 ਤੱਕ ਦਾ ਸਹੁੰ ਚੁੱਕ ਸਮਾਗਮ ਸੀਗਾ, ਉਹਦੇ ਵਿੱਚ ਹੀ ਅਸੀਂ ਤੇ ਚਾਹੁੰਦੇ ਸੀ, ਪਰ ਚਲੋ ਲੇਟ ਆਏ ਤੇ ਕੋਈ ਗੱਲ ਨਹੀਂ, ਠੀਕ ਹੈ, ਫਿਰ ਵੀ welcome ਇਹਨਾਂ ਦਾ।
ਇਹ ਪਰਿਵਾਰ ਵੱਲੋਂ ਵੀ ਜਾਇਆ ਜਾਏਗਾ ਡਿਬਰੂਗੜ੍ਹ ਜੀ ਜੋ ਸਹੁੰ ਚੱਕਦਾ ਹੋਏਗਾ?
ਦੇਖੋ, ਹੁਣ ਅਸੀਂ ਸੰਪਰਕ ਕਰਦੇ ਹਾਂ ਕਿ ਉੱਥੇ ਕਿਹੜੇ ਕਿਹੜੇ ਮੈਂਬਰ ਜਾ ਸਕਦੇ ਆ ਜਾਂ ਕੀ ਕਿਵੇਂ ਦਾ ਸਾਨੂੰ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜਾਂ ਉੱਥੇ ਸੈਕਟਰੀ ਨਾਲ ਵੀ ਕਿਵੇਂ ਪਾਸ ਕਿਹੜੇ ਕਿਹੜੇ ਮੈਂਬਰਾਂ ਦੀ ਬਣ ਸਕਦੇ ਆ, ਉਸ ਹਿਸਾਬ ਨਾਲ ਹੀ ਜਾਵਾਂਗੇ।
ਸਰ ਜੀ, ਇਹਨਾਂ ਨੂੰ ਸਹੁੰ ਚੁੱਕ ਸਮਾਰੋਹ ਦੀ ਪਰਮਿਸ਼ਨ ਦਿੱਤੀ ਇਸ ਕੰਮ ਦੇ ਕਿ ਇਹਨਾਂ ਨੂੰ ਰਿਹਾਈ ਦੇ ਵੀ ਕੋਈ ਜੋ ਹੈ ਲਗਾਇਆ ਜਾਏਗਾ ਜ਼ੋਰ?
ਨਹੀਂ ਨਹੀਂ, ਰਿਹਾਈ ਦਾ ਹੋਣਾ ਤੇ ਜ਼ਰੂਰੀ ਆ। ਦੇਖੋ, ਹੁਣ ਜਿਹੜਾ ਇਹ ਸਰਕਾਰਾਂ ਦੋਨੋਂ ਹੀ ਲੋਕਤੰਤਰ 'ਚ ਵਿਸ਼ਵਾਸ ਰੱਖਦੀਆਂ ਵਾ ਤੇ ਲੋਕਾਂ ਦਾ ਮੈਂਡੇਟ ਜਿਹੜਾ ਆਇਆ ਵਾ, ਲੋਕਾਂ ਦਾ ਫਤਵਾ ਜਿਹੜਾ, ਉਹਨੂੰ ਸਿਰ ਮੱਥੇ ਕਰਕੇ ਤੇ ਇਹਨਾਂ ਨੂੰ NSA ਹਟਾ ਕੇ ਤੇ ਉਹਨਾਂ ਨੂੰ ਆਪਣੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਕਰਨ ਦਾ ਜਿਹੜਾ ਮੌਕਾ ਮਿਲਿਆ ਤੇ ਉਹ ਮੌਕਾ ਦੇਣਾ ਚਾਹੀਦਾ ਇਹਨਾਂ ਨੂੰ। ਅਸੀਂ ਤੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ, ਇਹਨਾਂ ਦੇ ਜਿਹੜੇ ਸਾਥੀ ਵੀ ਆ ਤੇ ਬਾਕੀ ਜਿਹੜੇ ਬੰਦੀ ਸਿੰਘ ਜਿਨ੍ਹਾਂ ਦੇ ਪਹਿਲੇ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਅਸੀਂ ਤੇ ਸਾਡੀ ਪਹਿਲੇ ਮੇਨ ਹੀ ਮੰਗ ਇਹ ਜਿਹੜੀ ਆ ਕਿ ਉਹਨਾਂ ਦਾ ਵੀ ਸਰਕਾਰ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਕੇਸ ਉਤਾਰਨਾ ਚਾਹੀਦਾ। ਉਹ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ 5 ਤਰੀਕ ਨੂੰ ਜਿਹੜਾ ਸਰਕਾਰ ਸਹੁੰ ਚੁਕਾਉਣ ਜਾ ਰਹੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਤੇ ਪਹਿਲੋਂ ਕੰਮ ਹੋ ਜਾਣਾ ਚਾਹੀਦਾ ਸੀ। ਜਿਵੇਂ 24 ਤੋਂ 26 ਤੱਕ ਦਾ ਸਹੁੰ ਚੁੱਕ ਸਮਾਗਮ ਸੀਗਾ, ਉਹਦੇ ਵਿੱਚ ਹੀ ਅਸੀਂ ਤੇ ਚਾਹੁੰਦੇ ਸੀ, ਪਰ ਚਲੋ ਲੇਟ ਆਏ ਤੇ ਕੋਈ ਗੱਲ ਨਹੀਂ, ਠੀਕ ਹੈ, ਫਿਰ ਵੀ welcome ਇਹਨਾਂ ਦਾ।
ਇਹ ਪਰਿਵਾਰ ਵੱਲੋਂ ਵੀ ਜਾਇਆ ਜਾਏਗਾ ਡਿਬਰੂਗੜ੍ਹ ਜੀ ਜੋ ਸਹੁੰ ਚੱਕਦਾ ਹੋਏਗਾ?
ਦੇਖੋ, ਹੁਣ ਅਸੀਂ ਸੰਪਰਕ ਕਰਦੇ ਹਾਂ ਕਿ ਉੱਥੇ ਕਿਹੜੇ ਕਿਹੜੇ ਮੈਂਬਰ ਜਾ ਸਕਦੇ ਆ ਜਾਂ ਕੀ ਕਿਵੇਂ ਦਾ ਸਾਨੂੰ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜਾਂ ਉੱਥੇ ਸੈਕਟਰੀ ਨਾਲ ਵੀ ਕਿਵੇਂ ਪਾਸ ਕਿਹੜੇ ਕਿਹੜੇ ਮੈਂਬਰਾਂ ਦੀ ਬਣ ਸਕਦੇ ਆ, ਉਸ ਹਿਸਾਬ ਨਾਲ ਹੀ ਜਾਵਾਂਗੇ।
ਸਰ ਜੀ, ਇਹਨਾਂ ਨੂੰ ਸਹੁੰ ਚੁੱਕ ਸਮਾਰੋਹ ਦੀ ਪਰਮਿਸ਼ਨ ਦਿੱਤੀ ਇਸ ਕੰਮ ਦੇ ਕਿ ਇਹਨਾਂ ਨੂੰ ਰਿਹਾਈ ਦੇ ਵੀ ਕੋਈ ਜੋ ਹੈ ਲਗਾਇਆ ਜਾਏਗਾ ਜ਼ੋਰ?
ਨਹੀਂ ਨਹੀਂ, ਰਿਹਾਈ ਦਾ ਹੋਣਾ ਤੇ ਜ਼ਰੂਰੀ ਆ। ਦੇਖੋ, ਹੁਣ ਜਿਹੜਾ ਇਹ ਸਰਕਾਰਾਂ ਦੋਨੋਂ ਹੀ ਲੋਕਤੰਤਰ 'ਚ ਵਿਸ਼ਵਾਸ ਰੱਖਦੀਆਂ ਵਾ ਤੇ ਲੋਕਾਂ ਦਾ ਮੈਂਡੇਟ ਜਿਹੜਾ ਆਇਆ ਵਾ, ਲੋਕਾਂ ਦਾ ਫਤਵਾ ਜਿਹੜਾ, ਉਹਨੂੰ ਸਿਰ ਮੱਥੇ ਕਰਕੇ ਤੇ ਇਹਨਾਂ ਨੂੰ NSA ਹਟਾ ਕੇ ਤੇ ਉਹਨਾਂ ਨੂੰ ਆਪਣੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਕਰਨ ਦਾ ਜਿਹੜਾ ਮੌਕਾ ਮਿਲਿਆ ਤੇ ਉਹ ਮੌਕਾ ਦੇਣਾ ਚਾਹੀਦਾ ਇਹਨਾਂ ਨੂੰ। ਅਸੀਂ ਤੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ, ਇਹਨਾਂ ਦੇ ਜਿਹੜੇ ਸਾਥੀ ਵੀ ਆ ਤੇ ਬਾਕੀ ਜਿਹੜੇ ਬੰਦੀ ਸਿੰਘ ਜਿਨ੍ਹਾਂ ਦੇ ਪਹਿਲੇ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਅਸੀਂ ਤੇ ਸਾਡੀ ਪਹਿਲੇ ਮੇਨ ਹੀ ਮੰਗ ਇਹ ਜਿਹੜੀ ਆ ਕਿ ਉਹਨਾਂ ਦਾ ਵੀ ਸਰਕਾਰ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਕੇਸ ਉਤਾਰਨਾ ਚਾਹੀਦਾ। ਉਹ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ 5 ਤਰੀਕ ਨੂੰ ਜਿਹੜਾ ਸਰਕਾਰ ਸਹੁੰ ਚੁਕਾਉਣ ਜਾ ਰਹੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਤੇ ਪਹਿਲੋਂ ਕੰਮ ਹੋ ਜਾਣਾ ਚਾਹੀਦਾ ਸੀ। ਜਿਵੇਂ 24 ਤੋਂ 26 ਤੱਕ ਦਾ ਸਹੁੰ ਚੁੱਕ ਸਮਾਗਮ ਸੀਗਾ, ਉਹਦੇ ਵਿੱਚ ਹੀ ਅਸੀਂ ਤੇ ਚਾਹੁੰਦੇ ਸੀ, ਪਰ ਚਲੋ ਲੇਟ ਆਏ ਤੇ ਕੋਈ ਗੱਲ ਨਹੀਂ, ਠੀਕ ਹੈ, ਫਿਰ ਵੀ welcome ਇਹਨਾਂ ਦਾ।
ਇਹ ਪਰਿਵਾਰ ਵੱਲੋਂ ਵੀ ਜਾਇਆ ਜਾਏਗਾ ਡਿਬਰੂਗੜ੍ਹ ਜੀ ਜੋ ਸਹੁੰ ਚੁੱਕਾ ਹੋਏਗਾ?
ਦੇਖੋ, ਹੁਣ ਅਸੀਂ ਸੰਪਰਕ ਕਰਦੇ ਹਾਂ ਕਿ ਉੱਥੇ ਕਿਹੜੇ ਕਿਹੜੇ ਮੈਂਬਰ ਜਾ ਸਕਦੇ ਆ ਜਾਂ ਕੀ ਕਿਵੇਂ ਦਾ ਸਾਨੂੰ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜਾਂ ਉੱਥੇ ਸੈਕਟਰੀ ਨਾਲ ਵੀ ਕਿਵੇਂ ਪਾਸ ਕਿਹੜੇ ਕਿਹੜੇ ਮੈਂਬਰਾਂ ਦੇ ਬਣ ਸਕਦੇ ਆ, ਉਸ ਹਿਸਾਬ ਨਾਲ ਹੀ ਜਾਵਾਂਗੇ।
ਸਰ ਜੀ, ਇਹਨਾਂ ਨੂੰ ਸਹੁੰ ਚੁੱਕ ਸਮਾਰੋਹ ਦੀ ਪਰਮਿਸ਼ਨ ਦਿੱਤੀ ਸਮਝਦੇ ਕਿ ਇਹਨਾਂ ਨੂੰ ਰਿਹਾਈ ਦੇ ਵੀ ਕੋਈ ਜੋ ਹੈ ਲਗਾਇਆ ਜਾਏਗਾ ਜੋ?
ਨਹੀਂ ਨਹੀਂ, ਰਿਹਾਈ ਦਾ ਹੋਣਾ ਤੇ ਜ਼ਰੂਰੀ ਆ। ਦੇਖੋ, ਹੁਣ ਜਿਹੜਾ ਇਹ ਸਰਕਾਰਾਂ ਦੋਨੋਂ ਹੀ ਲੋਕਤੰਤਰ 'ਚ ਵਿਸ਼ਵਾਸ ਰੱਖਦੀਆਂ ਵਾ ਤੇ ਲੋਕਾਂ ਦਾ ਮੈਂਡੇਟ ਜਿਹੜਾ ਆਇਆ ਵਾ, ਲੋਕਾਂ ਦਾ ਫਤਵਾ ਜਿਹੜਾ, ਉਹਨੂੰ ਸਿਰ ਮੱਥੇ ਕਰਕੇ ਤੇ ਇਹਨਾਂ ਨੂੰ NSA ਹਟਾ ਕੇ ਤੇ ਉਹਨਾਂ ਨੂੰ ਆਪਣੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਕਰਨ ਦਾ ਜਿਹੜਾ ਮੌਕਾ ਮਿਲਿਆ ਤੇ ਉਹ ਮੌਕਾ ਦੇਣਾ ਚਾਹੀਦਾ ਇਹਨਾਂ ਨੂੰ। ਅਸੀਂ ਤੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ, ਇਹਨਾਂ ਦੇ ਜਿਹੜੇ ਸਾਥੀ ਵੀ ਆ ਤੇ ਬਾਕੀ ਜਿਹੜੇ ਬੰਦੀ ਸਿੰਘ ਜਿਨ੍ਹਾਂ ਦੇ ਪਹਿਲੇ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਅਸੀਂ ਤੇ ਸਾਡੀ ਪਹਿਲੇ ਮੇਨ ਹੀ ਮੰਗ ਇਹ ਜਿਹੜੀ ਆ ਕਿ ਉਹਨਾਂ ਦਾ ਵੀ ਸਰਕਾਰ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਕੇਸ ਵਿਚਾਰਨਾ ਚਾਹੀਦਾ। ਉਹ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ 5 ਤਰੀਕ ਨੂੰ ਜਿਹੜਾ ਸਰਕਾਰ ਸਹੁੰ ਚੁਕਾਉਣ ਜਾ ਰਹੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਤੇ ਪਹਿਲੋਂ ਕੰਮ ਹੋ ਜਾਣਾ ਚਾਹੀਦਾ ਸੀ, ਜਿਵੇਂ 24 ਤੋਂ 26 ਤੱਕ ਦਾ ਸਹੁੰ ਚੁੱਕ ਸਮਾਗਮ ਸੀਗਾ, ਉਹਦੇ ਵਿੱਚ ਹੀ ਅਸੀਂ ਤੇ ਚਾਹੁੰਦੇ ਸੀ, ਪਰ ਚਲੋ ਲੇਟ ਆਏ ਤੇ ਕੋਈ ਗੱਲ ਨਹੀਂ, ਠੀਕ ਹੈ, ਫਿਰ ਵੀ welcome ਇਹਨਾਂ ਦਾ।
ਇਹ ਪਰਿਵਾਰ ਵੱਲੋਂ ਵੀ ਜਾਇਆ ਜਾਏਗਾ ਡਿਬਰੂਗੜ੍ਹ ਜੀ ਜੋ ਸਹੁੰ ਚੁੱਕਾ ਹੋਏਗਾ?
ਦੇਖੋ, ਹੁਣ ਅਸੀਂ ਸੰਪਰਕ ਕਰਦੇ ਹਾਂ ਕਿ ਉੱਥੇ ਕਿਹੜੇ ਕਿਹੜੇ ਮੈਂਬਰ ਜਾ ਸਕਦੇ ਆ ਜਾਂ ਕੀ ਕਿਵੇਂ ਦਾ ਸਾਨੂੰ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜਾਂ ਉੱਥੇ ਸੈਕਟਰੀ ਨਾਲ ਵੀ ਕਿਵੇਂ ਪਾਸ ਕਿਹੜੇ ਕਿਹੜੇ ਮੈਂਬਰਾਂ ਦੇ ਬਣ ਸਕਦੇ ਆ, ਉਸ ਹਿਸਾਬ ਨਾਲ ਹੀ ਜਾਵਾਂਗੇ।
ਸਰ ਜੀ, ਇਹਨਾਂ ਨੂੰ ਸਹੁੰ ਚੁੱਕ ਸਮਾਰੋਹ ਦੀ ਪਰਮਿਸ਼ਨ ਦਿੱਤੀ ਸਮਝਦੇ ਕਿ ਇਹਨਾਂ ਨੂੰ ਰਿਹਾਈ ਦੇ ਵੀ ਕੋਈ ਜੋ ਹੈ ਲਗਾਇਆ ਜਾਏਗਾ ਜੋ?
ਨਹੀਂ ਨਹੀਂ, ਰਿਹਾਈ ਦਾ ਹੋਣਾ ਤੇ ਜ਼ਰੂਰੀ ਆ। ਦੇਖੋ, ਹੁਣ ਜਿਹੜਾ ਇਹ ਸਰਕਾਰਾਂ ਦੋਨੋਂ ਹੀ ਲੋਕਤੰਤਰ 'ਚ ਵਿਸ਼ਵਾਸ ਰੱਖਦੀਆਂ ਵਾ ਤੇ ਲੋਕਾਂ ਦਾ ਮੈਂਡੇਟ ਜਿਹੜਾ ਆਇਆ ਵਾ, ਲੋਕਾਂ ਦਾ ਫਤਵਾ ਜਿਹੜਾ, ਉਹਨੂੰ ਸਿਰ ਮੱਥੇ ਕਰਕੇ ਤੇ ਇਹਨਾਂ ਨੂੰ NSA ਹਟਾ ਕੇ ਤੇ ਉਹਨਾਂ ਨੂੰ ਆਪਣੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਕਰਨ ਦਾ ਜਿਹੜਾ ਮੌਕਾ ਮਿਲਿਆ ਤੇ ਉਹ ਮੌਕਾ ਦੇਣਾ ਚਾਹੀਦਾ ਇਹਨਾਂ ਨੂੰ। ਅਸੀਂ ਤੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ, ਇਹਨਾਂ ਦੇ ਜਿਹੜੇ ਸਾਥੀ ਵੀ ਆ ਤੇ ਬਾਕੀ ਜਿਹੜੇ ਬੰਦੀ ਸਿੰਘ ਜਿਨ੍ਹਾਂ ਦੇ ਪਹਿਲੇ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਅਸੀਂ ਤੇ ਸਾਡੀ ਪਹਿਲੇ ਮੇਨ ਹੀ ਮੰਗ ਇਹ ਜਿਹੜੀ ਆ ਕਿ ਉਹਨਾਂ ਦਾ ਵੀ ਸਰਕਾਰ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਕੇਸ ਵਿਚਾਰਨਾ ਚਾਹੀਦਾ। ਉਹ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ 5 ਤਰੀਕ ਨੂੰ ਜਿਹੜਾ ਸਰਕਾਰ ਸਹੁੰ ਚੁਕਾਉਣ ਜਾ।